ਜ਼ੀਰਕਪੁਰ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਘਰ ਇੱਕ ਢਹਿ ਢੇਰੀ ਹੋ ਜਾਂਦਾ ਆ, ਕਿਉਂਕਿ ਇਹ ਘਰ ਬਿਲਕੁਲ ਨਾਲੇ ਦੇ ਕੰਢੇ ਤੇ ਬਣਿਆ ਹੋਇਆ ਸੀ, ਬਰਸਾਤੀ ਨਾਲੇ ਦੇ ਕੰਢੇ ਤੇ, ਜਿਸ ਕਰਕੇ ਘਰ ਦੇ ਵਿੱਚ ਦਰਾਰਾਂ ਆ ਜਾਂਦੀਆਂ ਨੇ। ਇਸ ਘਰ ਦੇ ਵਿੱਚ ਇੱਕ ਮਾਂ ਤੇ ਇੱਕ ਪੁੱਤ ਰਹਿੰਦਾ ਹੈ, ਕਿਉਂਕਿ ਜਿਹੜਾ ਉਹਨਾਂ ਦਾ ਮੁਖੀ ਹੈ ਘਰ ਦਾ, ਉਹ ਪੁਣੇ 'ਚ ਨੌਕਰੀ ਕਰਦੇ ਨੇ ਔਰ ਮਾਂ ਪੁੱਤ ਇਸ ਘਰ ਦੇ ਵਿੱਚ ਰਹਿੰਦੇ ਨੇ। ਮਾਂ ਵੀ ਆਪਣੀ ਨੌਕਰੀ ਤੇ ਚਲੀ ਜਾਂਦੀ ਹੈ ਔਰ ਬੱਚਾ ਵੀ ਸਕੂਲ ਗਿਆ ਸੀ। ਜਦੋਂ ਇਸ ਮਾਂ ਨੂੰ ਫੋਨ ਕੀਤਾ ਗਿਆ ਕਿ ਤੁਹਾਡਾ ਘਰ ਜਿਹੜਾ ਘਰ ਦੇ ਵਿੱਚ ਦਰਾਰਾਂ ਪੈ ਰਹੀਆਂ ਨੇ, ਜਿਸ ਤੋਂ ਬਾਅਦ ਮੌਕੇ ਤੇ ਉਹਨਾਂ ਨੇ ਜਦੋਂ ਆ ਕੇ ਦਰਾਰਾਂ ਦੇਖੀਆਂ ਤਾਂ ਜਦੋਂ ਦਰਾਰਾਂ ਸਾਰੇ ਦੇਖ ਹੀ ਰਹੇ ਸੀ, ਇੰਨੇ ਨੂੰ ਅੱਖਾਂ ਦੇ ਸਾਹਮਣੇ ਪੂਰਾ ਘਰ ਮਲਬੇ 'ਚ ਤਬਦੀਲ ਹੋ ਜਾਂਦਾ ਹੈ। ਬਹੁਤ ਹੀ ਮਾੜਾ ਇਸ ਪਰਿਵਾਰ ਦੇ ਨਾਲ ਹੋਇਆ, ਕਿਉਂਕਿ ਇੱਕ ਛੱਤ ਹੀ ਹੁੰਦੀ ਹੈ ਜਿਸ ਛੱਤ ਦੇ ਹੇਠਾਂ ਰਹਿ ਕੇ ਬੰਦੇ ਬੰਦਾ ਆਪਣਾ ਸੁੱਖ ਦੁੱਖ ਨੂੰ ਮਹਿਸੂਸ ਕਰਦਾ ਆ, ਉਸ ਸੁੱਖ ਦੁੱਖ ਚੋਂ ਨਿਕਲਣ ਦੀ ਕੋਸ਼ਿਸ਼ ਦੁੱਖ ਚੋਂ ਨਿਕਲਣ ਦੀ ਕੋਸ਼ਿਸ਼ ਕਰਦਾ ਹੈ। ਪਰ ਜਦੋਂ ਛੱਤ ਹੀ ਨਾ ਰਹੀ ਤਾਂ ਫਿਰ ਇਸ ਪਰਿਵਾਰ ਦੇ ਉੱਤੇ ਕੀ ਬੀਤ ਰਹੀ ਹੋਵੇਗੀ। ਇਹ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਜ਼ੀਰਕਪੁਰ ਤੋਂ। ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਢਕੌਲੀ ਇਲਾਕਾ ਹੈ ਜਿੱਥੇ ਇਹ ਘਰ ਜਿਹੜਾ ਡਿੱਗਿਆ ਔਰ ਘਰ ਡਿੱਗਣ ਤੋਂ ਬਾਅਦ ਜਿਹੜੇ ਪਰਿਵਾਰਕ ਮੈਂਬਰ ਰੋਂਦੇ ਹੋਏ ਨਜ਼ਰ ਆ ਰਹੇ ਨੇ। ਸਿਰਫ ਇੱਕ ਮਾਂ ਹੀ ਹੈ ਔਰ ਉਹਨਾਂ ਨੂੰ ਹੌਸਲਾ ਆਂਢ ਗੁਆਂਢ ਦੇ ਲੋਕ ਦੇ ਰਹੇ ਨੇ ਔਰ ਕਹਿ ਰਹੇ ਨੇ ਕਿ ਅਸੀਂ ਤੁਹਾਡੇ ਨਾਲ ਖੜੇ ਹਾਂ, ਪਰ ਜੋ ਇਹ ਦਰਦ ਉਹ ਮਹਿਸੂਸ ਕਰ ਰਹੇ ਨੇ, ਬਹੁਤ ਹੀ ਵੱਡਾ ਝਟਕਾ ਉਹਨਾਂ ਨੂੰ ਲੱਗਿਆ। ਉਹਨਾਂ ਦੀ ਅੱਖਾਂ ਸਾਹਮਣੇ ਉਹਨਾਂ ਦਾ ਘਰ ਦਾ ਨੁਕਸਾਨ ਜਿਹੜਾ ਹੋਇਆ, ਬਹੁਤ ਹੀ ਮੰਦਭਾਗਾ ਆ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਢਕੋਲੀ ਦੀਆਂ। ਇਹ ਤਸਵੀਰਾਂ ਨੇ ਬਰਸਾਤੀ ਨਾਲੇ ਕਰਕੇ ਘਰ ਦੇ ਅੰਦਰ ਜਿਹੜੀਆਂ ਦਰਾਰਾਂ ਆ ਗਈਆਂ ਸੀ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰ ਜਿਹੜੇ ਆ ਉਹਨਾਂ ਨੂੰ ਇਹ ਚੀਜ਼ਾਂ ਦਾ ਅਹਿਸਾਸ ਤਾਂ ਹੋ ਗਿਆ ਸੀ, ਕਿਉਂਕਿ ਘਰ ਦੇ ਅੰਦਰ ਪੂਰਾ ਸੈਲਾਬ ਆਇਆ ਹੋਇਆ ਸੀ ਔਰ ਬਦਬੂ ਵੀ ਬਹੁਤ ਨਾਲੇ ਦੀ ਆਉਂਦੀ ਸੀ, ਜਿਸ ਕਰਕੇ ਘਰ 'ਚ ਰਹਿਣਾ ਵੀ ਬਹੁਤ ਮੁਸ਼ਕਲ ਹੋਇਆ ਪਿਆ ਸੀ। ਪਰ ਉਸੇ ਦਰਮਿਆਨ ਇਸ ਘਰ 'ਚ ਜਦੋਂ ਦਰਾਰਾਂ ਆਈਆਂ ਤਾਂ ਦਰਾਰ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿਵੇਂ ਘਰ ਅੱਖਾਂ ਦੇ ਸਾਹਮਣੇ ਢਹਿ ਢੇਰੀ ਹੋ ਜਾਂਦਾ ਔਰ ਬਹੁਤ ਹੀ ਬਹੁਤ ਹੀ ਮਾੜਾ ਹੋਇਆ ਇਸ ਪਰਿਵਾਰ ਦੇ ਨਾਲ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ LIVE Rozana Spokesman ਤੇ, ਔਰ ਪਰਿਵਾਰਕ ਮੈਂਬਰਾਂ ਨੇ ਕੀ ਬਿਆਨ ਦਿੱਤਾ, ਤੁਹਾਨੂੰ ਬਿਆਨ ਵੀ ਸੁਣਾਉਂਦੇ ਚੱਲਦੇ ਹਾਂ।
मकान नंबर कितना है?
सतहत्तर है।
कौन सी कॉलोनी है मैडम?
कृष्णा एनक्लेव।
मैडम, कब लिया था आपने ये मकान?
इसको सात आठ साल हो गए सर।
सात आठ साल।
ये कैसे क्रैक कैसे आ रहे हैं ये?
ये क्रैक इसकी वजह से है, ये पुल है, ये पुल टूटा भी महीने पहले, उसके बाद आने शुरू हुए हैं।
ये साथ में है क्या चीज़ है ये?
ये नाला है, नाले के साथ।
तो आपको कितने बजे इन्फॉर्मेशन मिली थी इसकी?
मुझे ढाई बजे मिली। ढाई बजे करा ना हमने फोन कि मकान गिर गया मेरा, तो मैं वहाँ से ऑफिस से दौड़ी दौड़ी आई हूँ।
कहाँ पे काम करते हैं?
सामान वगैरह ये अंदर ही पड़ा है?
जी हाँ, अंदर ही पड़ा है, मेरा सारा सामान अंदर पड़ा है।
फैमिली में और कौन है साथ में आप?
कोई नहीं है, मेरा बेटा और मैं ही है।
और यही रहते हैं बस, हस्बैंड इसके बाहर पुणे जॉब करते हैं।
मेरे हस्बैंड बाहर रहते हैं।
तो कोई मदद मिल रही है जी किसी से, बिल्डर से या किसी कॉलोनी वाले?
कोई देखने भी नहीं आया अभी तक जी।
अभी कोई नहीं आया।
पुलिस
नहीं चलो, कॉलोनी वाले तो साथ खड़े हैं
कॉलोनी वाले तो सारे ही
नहीं, सोसाइटी
जी, कॉलोनी तो साथ खड़े हैं,
खड़े हैं, ये तो
पुलिस को,
बाकी
सारे ही हैं, इन्होंने ही फोन किया मुझे।
किसी को, नगर कौंसिल से कोई प्रशासन के साथ?
प्रशांत।
कारण बरसाती नाला जी, बरसाती नाला, इसकी रिपेयर हुई नहीं है और धीरे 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 डैमेज होता रहा। इसकी आर सी सी नीचे से खाली हुई पड़ी है। हाँ जी।
तो उस कारण से ये, लेकिन उसके बावजूद भी लोग नालों के किनारे मकान बनाने से बाज नहीं आ रहे।
हाँ जी, हाँ जी। ये तो शुरू से बन रहे हैं जी, अब क्या करें जी।
ये कौन सी कॉलोनी है जी?
ये कृष्णा इनक्लेव।
कौन इसका कॉलोनाइज़र कौन है जी?
ये हरजीत सिंह मिंटा जी।
ये वार्ड नंबर कितना पड़ता है सर?
वार्ड नंबर चौदह।
चौदह। कभी इस चीज़ की शिकायत मिंटा जी को आप लोगों ने की हो?
कई बार जी।
तो उसका एक्शन क्या हुआ जी?
एक्शन कुछ भी नहीं जी।
एक्शन कुछ नहीं।
नहीं।
ਮੈਨੂੰ ਮਿਲੀ ਸੀਗੀ ਜੀ ਇਹ ਇੱਕ ਘੰਟਾ ਤਕਰੀਬਨ, ਇਸ ਤੋਂ ਇੱਕ ਘੰਟਾ ਪਹਿਲਾਂ।
ਓਕੇ, ਫਿਰ ਆਪਾਂ ਕੀ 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 ਪ੍ਰੀਕਾਸ਼ਨਸ लेते हैं?
ਜਦੋਂ ਪ੍ਰੀਕੋਸ਼ਨਸ ਇੱਦਾਂ ਹੈ ਜੀ, ਕੈਜੁਅਲਟੀ ਤਾਂ ਕੋਈ ਹੈਗੀ ਨਹੀਂ ਸੀਗੀ ਬਿਲਡਿੰਗ 'ਚ। ਜਦੋਂ ਵੀ cracks ਵਗੈਰਾ ਆਏ ਆ, ਤੁਸੀਂ ਉਰੇ ਮੌਜੂਦਾ ਰਹੇ ਆ, ਤਾਂ ਕੋਈ ਉਰੇ ਹੈ ਨਹੀਂ ਸੀਗੀ। ਤਾਂ ਜਿਹੜਾ ਕੀਮਤੀ ਸਮਾਨ ਸੀਗਾ, ਉਹ ਮਤਲਬ ਕਿ ਮੈਂਬਰਸ ਹਰ ਆਪਣੀ ਟੀਮ ਨੇ ਤੁਹਾਡੇ ਮਤਲਬ ਕਿ ਪਬਲਿਕ ਦੇ ਸਹਿਯੋਗ ਨਾਲ ਉਹ ਸਾਰਾ ਕੱਢ ਲਿੱਤਾ ਗਿਆ ਹੈ। ਅਤੇ ਬਾਕੀ ਜੋ ਵੀ ਹੋਏਗਾ ਸਮਾਨ ਵਗੈਰਾ, ਉਹ ਅਸੀਂ ਉਰੇ ਔਨ ਡਿਊਟੀ ਬੈਠੇ ਹਾਂ, ਜੋ ਵੀ ਹੋਏਗਾ ਅਸੀਂ ਉਹ ਆਪਰੇਸ਼ਨ ਕਰ ਰਹੇ।
ਸਰ, ਘਰ ਦਾ ਕਿੰਨਾ ਕੁ ਹਿੱਸਾ ਡੈਮੇਜ ਹੋਇਆ ਜੀ?
ਹਾਂਜੀ।
ਕਿੰਨਾ ਕੁ ਹਿੱਸਾ ਡੈਮੇਜ ਹੋਇਆ ਸਰ ਘਰ ਦਾ?
ਤਕਰੀਬਨ ਮੇਰੇ ਖਿਆਲ ਤੋਂ ਵੀ ਅੱਧਾ ਕੁ ਹਿੱਸਾ ਹਾਲੇ ਡੈਮੇਜ ਹੋ ਗਿਆ। ਤਕਰੀਬਨ ਮੇਰੇ ਖਿਆਲ ਤੋਂ ਪੂਰਾ ਹੀ ਘਰ ਡੈਮੇਜ ਦੀ ਸਥਿਤੀ 'ਚ ਹੈ।
ਕੋਈ ਨੁਕਸਾਨ ਹੋਰ ਹੈ? ਮਤਲਬ ਜੇ ਅਹ, ਜਿਵੇਂ ਤਰੇੜਾਂ ਹੋਰ ਵੀ ਆਈਆਂ ਹੋਈਆਂ ਨੇ?
ਨੁਕਸਾਨ ਤਾਂ ਹਾਂ, ਤਰੇੜਾਂ ਆ ਰਹੀਆਂ, ਮਤਲਬ ਕਿ ਇਹ ਸਾਰੀ ਬਿਲਡਿੰਗ ਨੁਕਸਾਨੀ ਜਾਏਗੀ,
ਅਨਸੇਫ ਹੈ ਨਾ ਬਿਲਡਿੰਗ।
ਅਨਸੇਫ ਹੈ।
ਅਨਸੇਫ ਹੈ।